ਫੌਜਾ ਸਿੰਘ ਸਰਾਰੀ ਨੂੰ ਵੀ ਕਹਿਣਾ, ਇਹੋ ਜਿਹੇ ਮਾਹੌਲ ਖਰਾਬ ਨਾ ਕਰ ਪੰਜਾਬ ਦਾ ਮਾਹੌਲ। ਇੱਕ ਤਾਂ ਸਾਡਾ ਬੱਚਾ ਮਾਰ ਲਿਆ, ਇੱਕ ਸੜਕਾਂ ਤੇ ਬਿਠਾਤਾ, ਮਾਂ ਪਿਓ ਰੁਲਦੇ ਫਿਰਦੇ ਆ। ਜਸ਼ਨ ਬਾਬਾ ਜੀ ਨੂੰ ਮਰਨ ਲਈ ਮਜਬੂਰ ਕੀਤਾ, ਪਹਿਲਾਂ ਪੰਦਰਾਂ ਲੱਖ ਰੁਪਈਆ ਲੈ ਲਿਆ, ਫਿਰ ਉਹਦੇ ਦਬਾਅ ਕੀਤਾ, ਫਿਰ ਤੰਗ ਕੀਤਾ ਜਾ ਰਿਹਾ। ਹੁਣ ਮੇਰਾ ਨਹੀਂ ਮਰਨ ਨੂੰ ਜੀ ਕਰਦਾ, ਤੁਹਾਡਾ ਨਹੀਂ ਕਰਦਾ, ਹੁਣ MLA ਸਾਹਿਬ ਨਹੀਂ ਮਰਦਾ, ਉਹਦਾ ਪੀਏ ਕਿਉਂ ਨਹੀਂ ਮਰਦਾ? ਐਫ ਆਰ ਦੇ ਵਿੱਚ ਜੋ ਬਾਪ ਕਹਿੰਦਾ, ਜਿਹਦਾ ਜਿਹਦਾ ਨਾਂ ਲੈਂਦਾ, ਉਹ ਫਿਰ ਭਾਈ ਉਹਦੇ ਤੇ ਦਰਜ ਕਰਨਾ ਚਾਹੀਦਾ। ਮੁੜ ਕੇ ਸੈੱਟ ਬਣਾਉਣ, ਕੁਛ ਇਨਵੈਸਟੀਗੇਸ਼ਨ ਕਰਨ, ਉਸ ਤੋਂ ਬਾਅਦ ਇਨਵੈਸਟੀ ਕਰਨੀ ਹੈ। ਜੋ ਪਰਿਵਾਰ ਕਹਿੰਦਾ ਉਹ ਤਾਂ ਦਰਜ ਕਰੋ। ਹੁਣ ਸਾਡੇ ਸਾਰਿਆਂ ਦੇ ਵੀਹ ਵੀਹ ਪਰਚੇ ਦਰਜ ਕਰਤੇ ਤੇ ਉਦੋਂ ਤਾਂ ਕੋਈ ਸੈੱਟ ਬਣੀ ਨਹੀਂ, ਸਿੱਧਾ ਦਰਜ ਕੀਤਾ। ਅਣਖੀ ਬੰਦਿਆਂ ਦਾ ਇਹੀ ਹਾਲ ਰਹੂਗਾ। ਅਣਖੀ ਬੰਦੇ ਆਪਦੀ ਪਾਰਟੀ ਦੇ ਵਿੱਚ ਬੈਠ ਕੇ ਬੋਲਣ, ਜੁਰਤ ਨਾ ਬੋਲਣ, ਅਣਖ ਨਾ ਬੋਲਣ, ਉਹਦਾ ਵੀ ਇਹ ਹਾਲ ਹੁੰਦਾ। ਅਣਖੀ ਬੰਦੇ ਜਿਹੜੇ ਹੁੰਦੇ ਆ ਨਾ, ਉਹ ਨਸ਼ੇ ਵਿਰੁੱਧ ਕੁੱਦਣ, ਉਹਦਾ ਵੀ ਹਾਲ ਹੈ। ਅਣਖੀ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੇ ਵਿਰੁੱਧ ਕੁੱਦਣ, ਉਹਦਾ ਵੀ ਹਾਲ ਹੁੰਦਾ। ਤੁਸੀਂ ਚੁੱਪ ਕਰਕੇ ਨਾਲ ਦੀ ਨਾਲ ਪਰਚਾ ਦਰਜ ਕਰਕੇ ਪਰਿਵਾਰ ਨੂੰ ਇਨਸਾਫ ਦਵਾਉਣ ਦੇ ਟੇਬਲ ਤੇ ਕਹਿੰਦੇ, ਅੱਜ ਤੋਂ ਸੜਕ ਤੇ ਨਾ ਕਿਸੇ ਨੂੰ ਆਉਣਾ ਪੈਂਦਾ, ਨਾ ਇੰਨਾ ਨੁਕਸਾਨ ਹੁੰਦਾ, ਨਾ ਉਥਲ ਪੁਥਲ ਹੁੰਦੀ। ਇਹ ਤਾਂ ਤੁਸੀਂ ਸਾਰਾ ਕੁਝ ਕਰਾਇਆ, ਮਰਵਾਉਣ ਵਾਲੇ ਵੀ ਤੁਸੀਂ, ਧਰਨੇ ਲਈ ਮਜਬੂਰ ਕਰਨ ਵਾਲੇ ਵੀ ਤੁਸੀਂ, ਤੇ ਫਿਰ ਇਹਨੂੰ ਸਿਆਸੀ ਰੰਗਤ ਦੇਣ ਵਾਲੇ ਵੀ ਤੁਸੀਂ। ਇਸ ਕਰਕੇ ਥੋੜਾ ਜਿਹਾ ਲਿਆਕਤ ਤੋਂ ਕੰਮ ਲੈਣਾ ਚਾਹੀਦਾ। ਰੱਬ ਦੇ ਕਰੇ ਦੇਰ ਨਹੀਂ ਹੁੰਦਾ, ਥੋੜਾ ਜਿਹਾ ਦੇਰ ਤਾਂ ਹੋ ਜਾਂਦਾ, ਅੰਧੇਰ ਨਹੀਂ ਹੁੰਦਾ। ਲੀਡਰ ਤਾਂ ਕਹਿੰਦੇ ਆ ਕਿ ਅਸੀਂ ਬਣਾ, ਸਾਡੇ ਪੁੱਤ ਬਣ, ਸਾਡੇ ਦੋਹਤੇ ਬਣ, ਸਾਡੇ ਭਰਾ ਬਣ, ਸਾਡੇ ਭਤੀਜੇ ਬਣ, ਇਹ ਸਿਆਸਤ ਦੇ ਵਾਰਸ ਨਾ ਬਣ, ਅਸੀਂ ਘਸਿਆਰੇ ਰਹੀਏ ਤੇ ਮੰਗਤੇ ਰਹੀਏ। ਇਹ ਮੰਗਤੇ ਬਣਾਉਣੀਆਂ ਰਹਿੰਦੀਆਂ ਸਰਕਾਰਾਂ। ਪੰਜ ਸਾਲ ਉਹ ਕੁੱਟਦਾ, ਦੂਜਾ ਆ ਜਾਂਦਾ, ਫਿਰ ਪੰਜ ਸਾਲ ਕੁੱਟਦਾ, ਦੂਜਾ ਆ ਜਾਂਦਾ, ਫਿਰ ਪੰਜ ਸਾਲ ਕੁੱਟਦਾ, ਤੀਜਾ ਆ ਜਾਂਦਾ, ਪੁੱਤਰ ਕਾਟੋ ਤੇਰੀ ਵਾਰੀ। ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਦਿਨ ਦਿਹਾੜੇ ਡੈਮੋਕ੍ਰੇਸੀ, ਲੋਕਤੰਤਰ ਦਾ ਕਤਲ ਹੋ ਰਿਹਾ। ਸਿਆਸਤ ਜਿਹੜੀ ਭਾਰੂ ਹੋਈ ਪਈ ਹੈ ਡੈਮੋਕ੍ਰੇਸੀ ਤੇ, ਤੇ ਜਿਹੜਾ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਜੁਡੀਸ਼ਲੀ, ਉਹ ਵੀ ਨਹੀਂ ਕੰਮ ਕਰ ਰਹੀ। ਜੇ ਕਿਤੇ ਇੱਕ ਜਿਹੜਾ ਡੈਮੋਕ੍ਰੇਸੀ ਦਾ ਪਿੱਲਰ ਹੈ ਪ੍ਰੈਸ, ਜੇ ਕਿਤੇ ਉਹ ਕੰਮ ਕਰਨਾ ਚਾਹੁੰਦਾ, ਉਹਦੇ ਤੇ ਦਬਾਅ ਪਾ ਕੇ ਜਿਹੜੇ ਸੋਸ਼ਲ ਮੀਡੀਆ ਦੇ ਕੋਈ ਚੈਨਲ ਆ ਜਿਹੜੇ ਅਣਖੀ ਤੇ ਗੈਰਤਮੰਦ ਹੈ, ਕੁਝ ਸਰਕਾਰ ਦੀ ਰਹਿਨਮਾਈ ਹੇਠ ਚੈਨਲ ਚੱਲ ਰਹੇ ਨੇ, ਉਹ ਬਿਲਕੁਲ ਸਹੀ ਪੱਖ ਨਹੀਂ ਵਿਖਾ ਰਹੇ ਜੋ ਵਿਖਾਉਣਾ ਚਾਹੀਦਾ, ਤੇ ਜਿਹੜੇ ਵਿਖਾਉਂਦੇ ਆ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਤੇ ਧਮਕੀਆਂ ਦਿੱਤੀਆਂ ਜਾਂਦੀਆਂ। ਇਸ ਕਰਕੇ ਜਿਹੜਾ ਜਸ਼ਨ ਬਾਬਾ ਇੱਕ ਪੜ੍ਹਿਆ ਲਿਖਿਆ ਤੇ ਸਿਹਤਮੰਦ, ਨਸ਼ਿਆਂ ਦੇ ਵਿਰੁੱਧ ਲੜਨ ਵਾਲਾ ਤੇ ਅਣਖ ਗੈਰਤਮੰਦ ਜਸ਼ਨ ਬਾਬਾ, ਜਿਹੜਾ ਸਾਡੇ ਪਿੰਡ ਤਰਿੱਡੇ ਨੇੜ ਸਾਡਾ ਗੁਆਂਢ ਦਾ ਪਿੰਡ ਹੈ, ਉਹਨੂੰ ਮਰਨ ਲਈ ਮਜਬੂਰ ਕਰ ਦਿੱਤਾ। ਉਹ ਮਰਨ ਲਈ ਮਜਬੂਰ ਹੋਇਆ ਕਿਉਂ? ਪਹਿਲਾਂ ਇਹ ਪੁੱਛਣ ਲਈ ਗੱਲ ਹੈ, ਕਿਸੇ ਦਾ ਜੀ ਕਰਦਾ ਮਰਨ ਨੂੰ?
ਹਾਂਜੀ।
ਇਸ ਕਰਕੇ ਬੜੇ ਚਿਰ ਦਾ ਇਹ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਆ ਰਹੀ ਹੈ। ਪਿਛਲੇ ਪੰਚਾਇਤੀ ਚੋਣਾਂ ਹੋਈਆਂ ਜਿਹਦੇ ਵਿੱਚ ਖਰੀਦੋ ਫਰੋਖਤ ਹੋਈ ਹੈ ਸਾਰੀ, ਬੋਲੇ ਕੋਈ ਨਾ ਬੋਲੇ, ਜਿਹੜਾ ਸਰਪੰਚ ਬਣਿਆ ਉਹ ਵੀ ਪੈਸੇ ਦੇ ਕੇ ਬਣਿਆ।
ਤੇ ਸਾਨੂੰ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਜਦੋਂ ਪੈਸੇ ਮੰਗਦੇ ਆ ਉਦੋਂ ਇਹਨਾਂ ਨੂੰ ਸਿੱਧਾ ਜਵਾਬ ਦਿੱਤਾ ਜਾਵੇ ਤੇ ਸਾਰਾ ਪਿੰਡ ਇਕੱਠਾ ਹੋ ਜਾਵੇ। ਤੇ ਇਸ ਅਲਾਮਤ ਦੇ ਵਿਰੁੱਧ ਸਾਨੂੰ ਲੜਨਾ ਚਾਹੀਦਾ, ਨਸ਼ਿਆਂ ਦੇ ਵਿਰੁੱਧ ਲੜਨਾ ਚਾਹੀਦਾ, ਰਿਸ਼ਵਤਖੋਰੀ ਦੇ ਵਿਰੁੱਧ ਲੜਨਾ ਚਾਹੀਦਾ। ਪਰ ਆਪਣੇ ਸ਼ਰੀਕੇ ਬਾਜ਼ਿਆਂ ਦੇ ਵਿੱਚ ਅਸੀਂ ਇਸ ਗੱਲ ਨੂੰ ਕਈ ਵਾਰ ਗੁਪਤ ਰੱਖ ਲੈਂਦੇ ਹਾਂ ਤੇ ਫਿਰ ਉਹ ਤਾਂ ਗੱਲ ਸਾਹਮਣੇ ਆ ਗਈ ਹੈ ਵੀ ਜਸ਼ਨ ਬਾਬਾ ਜੀ ਨੂੰ ਮਰਨ ਲਈ ਮਜਬੂਰ ਕੀਤਾ। ਪਹਿਲਾਂ ਪੰਦਰਾਂ ਲੱਖ ਰੁਪਈਆ ਲੈ ਲਿਆ, ਫਿਰ ਉਹਦੇ ਦਬਾਅ ਕੀਤਾ, ਫਿਰ ਤੰਗ ਕੀਤਾ ਜਾ ਰਿਹਾ। ਹੁਣ ਮੇਰਾ ਨਹੀਂ ਮਰਨ ਨੂੰ ਜੀ ਕਰਦਾ, ਤੁਹਾਡਾ ਨਹੀਂ ਕਰਦਾ, ਹੁਣ M L A ਸਾਹਿਬ ਨਹੀਂ ਮਰਦਾ, ਉਹਦਾ ਪੀਏ ਕਿਉਂ ਨਹੀਂ ਮਰਦਾ? ਇਸ ਕਰਕੇ ਮਰਨ ਲਈ ਮਜਬੂਰ ਕਿਉਂ ਕੀਤਾ ਕਿ ਉਹ ਐਨਕ ਤੇ ਗੈਰਤਮੰਦ ਨੌਜਵਾਨ ਸੀ। ਉਹਨੇ ਕਿਹਾ ਰੋਜ਼ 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 ਮੈਂ ਜਲਾਲਤ ਕਿਉਂ ਝੱਲਾਂ। ਪਰ ਇੱਥੋਂ ਮੈਂ ਨੌਜਵਾਨਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਸਮਾਜ ਦੀ ਰੀੜ੍ਹ ਦੀ ਹੱਡੀ ਹੋ। ਇਸ ਕਰਕੇ ਲੀਡਰ ਤਾਂ ਕਹਿੰਦੇ ਆ ਕਿ ਅਸੀਂ ਬਣਾ, ਸਾਡੇ ਪੁੱਤ ਬਣ, ਸਾਡੇ ਦੋਹਤੇ ਬਣ, ਸਾਡੇ ਭਰਾ ਬਣ, ਸਾਡੇ ਭਤੀਜੇ ਬਣ, ਇਹ ਸਿਆਸਤ ਦੇ ਵਾਰਸ ਨਾ ਬਣ, ਅਸੀਂ ਘਸਿਆਰੇ ਰਹੀਏ ਤੇ ਮੰਗਤੇ ਰਹੀਏ। ਇਹ ਮੰਗਤੇ ਬਣਾਉਣੀਆਂ ਰਹਿੰਦੀਆਂ ਸਰਕਾਰਾਂ। ਪੰਜ ਸਾਲ ਉਹ ਕੁੱਟਦਾ, ਦੂਜਾ ਆ ਜਾਂਦਾ, ਫਿਰ ਪੰਜ ਸਾਲ ਕੁੱਟਦਾ, ਦੂਜਾ ਆ ਜਾਂਦਾ, ਫਿਰ ਪੰਜ ਸਾਲ ਕੁੱਟਦਾ, ਤੀਜਾ ਆ ਜਾਂਦਾ, ਉੱਤਰ ਕਾਟੋ ਤੇਰੀ ਵਾਰੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ। ਤੇ ਮੈਂ ਤਾਂ ਇਹ ਕਹਿਣਾ ਕਿ ਭਗਵੰਤ ਮਾਨ ਕਹਿੰਦਾ ਸੀ ਜਿਹਦੇ ਕੁੱਤਾ ਨਹੀਂ ਮਰ ਜਾਂਦਾ ਸੀ, ਉਹ ਕੁੱਤੇ ਮਰੇ ਤੇ ਚਲਾ ਜਾਂਦਾ ਜੋ ਸੀਐਮ ਨਹੀਂ ਸੀ। ਹਾਏ ਕੁੱਤਿਆ ਤੂੰ ਮਰ ਗਿਆ, ਕਿਹਦਾ ਤੇਰੀ ਬੱਸ ਥੱਲੇ ਦਿੱਤਾ। ਉਹਦੇ ਕੋਲੇ ਵੈਣ ਪਾਉਂਦਾ ਸੀ ਤੇ ਨਿੱਕੇ ਨਿੱਕੇ ਜਗ੍ਹਾ ਤੇ ਰੋਂਦਾ ਕਰਲਾਉਂਦਾ ਸੀ ਤੇ ਬੜੀਆਂ ਕਮੇਡੀਅਨ ਕਰਦਾ ਸੀ। ਹੁਣ ਇਹ ਪੰਜਾਬ ਦਾ ਪੁੱਤ ਸਾਡਾ ਨੌਜਵਾਨ ਮਰਿਆ, ਭਗਵੰਤ ਮਾਨ ਦੀ ਸਰਕਾਰ, ਸੀਆਈਡੀ, ਇੰਟੈਲੀਜੈਂਸੀ ਜਿਹੜੀਆਂ ਏਜੰਸੀ ਕੰਮ ਨਹੀਂ ਕਰ ਰਹੀਆਂ, ਇਹ ਤੁਰੰਤ ਪਰਚਾ ਦਰਜ ਕਰਾ ਕੇ ਆਪ ਉਸ ਨੂੰ ਸਸਪੈਂਡ ਕਰਨਾ ਚਾਹੀਦਾ ਸੀ ਜਿਹੜਾ ਦੋਸ਼ੀ ਸੀਗਾ। ਤੇ ਫਿਰ ਕਾਨੂੰਨ ਕੀ ਕਹਿੰਦਾ? ਕਾਨੂੰਨ ਦੇ ਮੁਤਾਬਕ ਨੈਸ਼ਨਲ ਹਿਊਮਨ ਰਾਈਟਸ ਬਣਿਆ, ਉਹ ਕਿਉਂ ਨਹੀਂ ਬੋਲਦਾ? ਉਹ ਚੁੱਪ ਬੈਠਾ। ਉਹ ਸੁਓ ਐਕਸ਼ਨ ਲਵੇ, ਉਹ ਨੋਟਿਸ ਜਾਰੀ ਕਰੇ। ਉਸ ਤੋਂ ਬਾਅਦ ਮਿਨੋਰਟੀ ਕਮਿਸ਼ਨ ਬੈਠਾ, ਬੀਸੀ ਕਮਿਸ਼ਨ ਬੈਠਾ ਤੇ ਪੰਜਾਬ ਦਾ ਹਿਊਮਨ ਰਾਈਟਸ ਬੈਠਾ ਕਮਿਸ਼ਨ, ਉਹ ਕਿਉਂ ਨਹੀਂ ਬੋਲਦਾ? ਤੁਸੀਂ ਪਿੱਛੇ ਦੇਖਿਆ ਹੋਣਾ ਰਾਮਦੇਵ ਇੱਕ ਮੁਜ਼ਾਹਰਾ ਕਰਦਾ ਸੀ ਦਿੱਲੀ ਵਿੱਚ, ਮੁਜ਼ਾਹਰਾ ਕੀਤਾ ਤੇ ਦਿੱਲੀ ਪੁਲਿਸ ਨੇ ਪਛਾੜ ਕਰਤੀ। ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ, ਰਕਾਬਗੰਜ ਗੁਰਦੁਆਰੇ ਲੁੱਕ ਗਿਆ ਤੇ ਹਾਈ ਕੋਰਟ ਦਿੱਲੀ ਨੇ ਸੁਓ ਮੋਟੋ ਐਕਸ਼ਨ ਕੀਤਾ ਤੇ ਡੀਜੀਪੀ ਨੂੰ ਤਲਬ ਕੀਤਾ ਕਿ ਤੂੰ ਰਾਮਦੇਵ ਤੇ ਕਿਉਂ, ਕਿਉਂਕਿ ਉਹ ਤਾਂ ਕਾਨੂੰਨ ਦੇ ਮੁਤਾਬਕ ਕਰ ਸਕਦਾ ਸੀ। ਜਿਵੇਂ ਆਪਾਂ ਕਾਨੂੰਨ ਦੇ ਮੁਤਾਬਕ ਜਦੋਂ ਮੁੱਖ ਮੰਤਰੀ ਗੱਲ ਨਹੀਂ ਸੁਣਦਾ, ਪ੍ਰਸ਼ਾਸਨ ਗੱਲ ਨਹੀਂ ਸੁਣਦਾ, MLA ਗੱਲ ਨਹੀਂ ਸੁਣਦਾ, ਕੋਈ ਗੱਲ ਹੀ ਨਹੀਂ, ਸਾਰੇ ਰਸਤੇ ਬੰਦ ਹੈ ਤੇ ਅਸੀਂ ਧਰਨਾ, ਮੁਜ਼ਾਹਰਾ, ਸੜਕ ਜਾਮ ਕਰ ਸਕਦੇ, that is right. ਆਪਾਂ ਕਾਨੂੰਨੀ ਬੰਦੇ ਹਾਂ, ਆਹ ਥਾਣਾ ਬੈਠਾ, ਇੱਥੇ ਗੈਰ ਕਾਨੂੰਨੀ ਕੰਮ ਹੋ ਰਿਹਾ, ਇਸ ਕਰਕੇ ਦੇਣਾ ਲੈਣਾ ਪੈਂਦਾ ਇੱਥੇ ਤੁਰੰਤ। ਕਾਨੂੰਨ ਕੀ ਹੈ? ਜਦੋਂ ਬਾਪ ਕਹਿੰਦਾ ਕਿ ਸਾਡੇ ਪੁੱਤ ਦੀ ਉਹਨੇ ਐਫ I R ਲਿਖਾਉਣੀ ਹੈ, ਐਫ I R ਦੇ ਵਿੱਚ ਜੋ ਬਾਪ ਕਹਿੰਦਾ, ਜਿਹਦਾ ਜਿਹਦਾ ਨਾਂ ਲੈਂਦਾ, ਉਹ ਫਿਰ ਭਾਈ ਉਹਦੇ ਤੇ ਦਰਜ ਕਰਨਾ ਚਾਹੀਦਾ। ਮੁੜ ਕੇ ਸੈੱਟ ਬਣਾਉਣ, ਕੁਛ ਇਨਵੈਸਟੀਗੇਸ਼ਨ ਕਰਨ, ਉਸ ਤੋਂ ਬਾਅਦ ਇਨਵੈਸਟੀ ਕਰਨੀ ਹੈ। ਜੋ ਪਰਿਵਾਰ ਕਹਿੰਦਾ ਉਹ ਤਾਂ ਦਰਜ ਕਰੋ। ਹੁਣ ਸਾਡੇ ਸਾਰਿਆਂ ਦੇ ਵੀਹ ਵੀਹ ਪਰਚੇ ਦਰਜ ਕਰਤੇ ਤੇ ਉਦੋਂ ਤਾਂ ਕੋਈ ਸੈੱਟ ਬਣੀ ਨਹੀਂ ਗੀ, ਸਿੱਧਾ ਦਰਜ ਕੀਤਾ ਹੈ। ਇਹ ਜੇਕਰ ਇਹ ਨਹੀਂ ਹੁੰਦਾ ਤੇ ਫਿਰ ਕੀ ਹੋਊਗਾ? ਇਸ ਕਰਕੇ ਗੁੰਡਾਗਰਦੀ ਦਾ ਰਾਜ ਹੈ, ਇਹ ਤੁਰੰਤ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਇਨਸਾਫ ਦੇਣਾ ਚਾਹੀਦਾ। ਨਹੀਂ ਤਾਂ ਭਾਈ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਰਾਜ ਤਾਂ ਆਉਂਦੇ ਰਹਿੰਦੇ ਆ। ਜੇ ਵੱਡੇ ਵੱਡੇ ਮਹਾਂਬਲੀ ਯੋਧੇ ਜਿਹੜੇ ਵੱਡੀਆਂ ਲੜਾਈਆਂ ਲੜਦੇ ਰਹੇ, ਉਹਨਾਂ ਨੇ ਇਨਸਾਫ ਲੜਿਆ। ਤੇ ਇਸ ਕਰਕੇ ਸਾਨੂੰ ਖੁਦਕਸ਼ੀਆਂ ਦੇ ਦੌਰ 'ਚ ਰਹਿਣਾ ਚਾਹੀਦਾ। ਇਹ ਸਾਰਾ ਕੰਮ ਕੀ ਹੈ? ਇਹ ਕੰਮ ਜਿਹੜੀ ਸਿਆਸਤ ਹੈ ਨਾ, ਉਹ ਸੇਵਾ ਨਹੀਂ ਬਣ ਗਈ, ਵਪਾਰ ਬਣ ਗਈ ਹੈ। ਪਹਿਲਾਂ ਲਾਉਂਦੇ ਆ, ਕਮਾਉਂਦੇ ਆ। ਹੁਣ ਪਤਾ ਕੀ ਸਿੱਖਾਂ ਦਾ ਸੁਭਾਅ ਬਣ ਗਿਆ, ਜਦੋਂ ਕੋਈ ਕੋਈ ਗੱਲ ਨਹੀਂ ਸੁਣਦਾ। ਅਸੀਂ ਅੱਜ ਇੱਕ ਧਰਨਾ ਲਾ ਲਿਆ, ਇੱਕ ਕਿਸਾਨ ਮਰ ਮੌਤ ਹੋ ਗਈ, ਧਰਨਾ ਲਾ ਲਿਆ, ਸੜਕ ਜਾਮ ਕਰਤੀ, ਉਹਨੂੰ ਪੰਜ ਲੱਖ ਰੁਪਈਆ ਮਿਲ ਗਿਆ, ਸੰਸਕਾਰ ਕਰਦਾ, ਕਹਿੰਦੇ ਅਸੀਂ ਜਿੱਤ ਗਏ। ਫਿਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋ ਗਿਆ, ਬੰਦਾ ਫੜ ਲਿਆ, ਅਦਾਲਤ ਨੇ ਛੱਡਤਾ, ਤੇ ਫਿਰ ਕਹਿੰਦੇ ਅਸੀਂ ਜਿੱਤ ਗਏ। ਤੇ ਫਿਰ ਕੀ, ਚਿੱਟਾ ਵੰਡੀ ਗਏ, ਫੜੀ ਗਏ, ਮੁੰਡਾ ਫੜ ਲਿਆ, ਦੋ ਗ੍ਰਾਮ ਪਾਤੀ, ਬਾਕੀ ਕੋਲੇ ਰੱਖ ਲਈ, ਕੁਛ ਰਿਸ਼ਵਤ ਲੈ ਲਈ। ਫਿਰ ਕੀ ਕਹਿੰਦੇ? ਕਹਿੰਦੇ ਫੜਾ ਲਿਆ ਸੀ, ਜਿੱਤ ਗਿਆ। ਚੌਥੇ ਦਿਨ ਫਿਰ ਆ ਜਾਂਦਾ। ਫਿਰ ਕੀ ਹੈ? ਇਹ ਅਸੀਂ ਧਰਨੇ ਮੁਜ਼ਾਹਰੇ ਲਾ ਕੇ ਕਹਿੰਦੇ ਜਿੱਤੇ ਸੀ, ਜਿੱਤੇ ਜੁੱਤੇ ਕੋਈ ਨਹੀਂ ਗਏ। ਆ ਹੁਣ ਫਰਜ਼ੋ ਵੀ ਜਸ਼ਨ ਨੂੰ ਕੌਣ ਮੋੜ ਲਿਆਊਗਾ? ਜਿਹੜਾ ਜਸ਼ਨ ਆ ਉਹਨੂੰ ਕੌਣ ਮੋੜ ਕੇ ਲਿਆਊਗਾ? ਇਸ ਕਰਕੇ ਸਿਸਟਮ ਨੂੰ ਸਾਨੂੰ ਬਦਲਣਾ ਚਾਹੀਦਾ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਜਸ਼ਨ ਤੇ ਪਰਚਾ ਨਹੀਂ ਦਰਜ ਹੋਣ ਦਿੱਤਾ। ਇਹ ਸਿਆਸਤ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਨਸ਼ੇ ਦੇ ਤਸਕਰਾਂ ਤੇ ਕਾਰਵਾਈ ਨਹੀਂ ਕੀਤੀ। ਸਿਆਸਤ ਨੇ ਨਸ਼ੇ ਤੇ ਕਬਜ਼ਾ ਜਮਾ ਕਰਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਕੇ ਤੇ ਘੁੰਮਦੇ ਫਿਰਦੇ ਆ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਆ ਜਿਹੜੀ ਸਾਡੀ ਨੌਜਵਾਨੀ ਨੂੰ ਮਾਰ ਦਿੱਤਾ। ਇਸ ਕਰਕੇ ਸਿਆਸਤ ਹੀ ਸਾਰਾ ਕੁਝ ਕਰਾਉਂਦੀ ਆ, ਆਪਾਂ ਭੁਲੇਖੇ 'ਚ ਪਏ ਰਹਿੰਦੇ ਆ। ਆ ਐਸਐਸਪੀ ਦੀ ਕੀ ਜ਼ਰੂਰਤ ਹੈ ਕਿ ਉਹ ਇਹ ਪਰਚਾ ਦਰਜ ਨਾ ਕਰੇ? ਜਦੋਂ ਕਾਨੂੰਨ ਸਾਰਿਆਂ ਲਈ ਇੱਕ ਹੈ ਤੇ ਫੇਰ ਭਾਈ ਇਹ ਫਿਰ ਇਹਨੂੰ ਬਚਾਇਆ ਕਿਉਂ ਜਾ ਰਿਹਾ ਹੈ? ਠੀਕ ਹੈ, ਜੇ ਕਹਿੰਦੇ ਅਸੀਂ ਸੱਚੇ ਹਾਂ, ਸਾਡਾ ਇੱਥੇ ਧਰਨੇ 'ਚ ਆਓ, ਬੈਠੋ, ਲੋਕਾਂ ਸਾਹਮਣੇ ਪੱਖ ਰੱਖੋ, ਪੱਖ ਨਹੀਂ ਤੇ ਟੇਬਲ ਰੱਖੋ, ਟੇਬਲ ਟਾਕ ਰੱਖੋ, ਟੇਬਲ ਟਾਕ ਤੇ ਬੈਠੋ, ਆਓ ਪਰਿਵਾਰ ਨੂੰ ਬਿਠਾਓ, ਤੁਸੀਂ ਵੀ ਸਾਹਮਣੇ ਡਿਬੇਟ ਹੋਵੇ, ਦੁਨੀਆ ਸੁਣੇ ਸੱਚ ਕੀ ਹੈ ਝੂਠ ਕੀ ਹੈ। ਇਹ ਪਰਿਵਾਰ ਕਹਿੰਦਾ ਕਹਿੰਦਾ ਪਰਿਵਾਰ ਹੋਰ ਦਾ ਨਾਂ ਕਿਉਂ ਨਹੀਂ ਲੈਂਦਾ? ਕਿਉਂਕਿ ਪ੍ਰੈਸ਼ਰ ਕੀਤਾ ਹੈ। ਇਹ ਪ੍ਰੈਸ਼ਰ ਹੀ ਹੁੰਦਾ ਕਿਉਂਕਿ ਜਿਹੜੀ ਸਰਕਾਰ ਹੁੰਦੀ ਉਹੀ ਜ਼ਿੰਮੇਵਾਰ ਹੁੰਦੀ ਹੈ। ਜੇ ਸਰਕਾਰ ਨੂੰ ਫਾਇਦਾ ਹੁੰਦਾ ਨਾ ਤੇ ਨੁਕਸਾਨ ਵੀ ਉਹਨੂੰ ਝੱਲਣਾ ਪੈਂਦਾ, ਉਹਦੇ ਉਹਦੇ ਸਿਸਟਮ ਦੇ ਵਿੱਚ ਇਹ ਹੁੰਦਾ। ਇਸ ਕਰਕੇ ਇਹ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ। ਇਹ ਜੱਦੋ ਜਹਿਦ ਜਾਰੀ ਰਹੂਗੀ ਤੇ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਇੱਕ ਬੜੀ ਵੱਡੀ ਗੱਲ ਹੈ ਕਿ ਅਸੀਂ ਸਾਰੇ ਪਾਰਟੀ ਬਾਜੀ ਤੋਂ ਉੱਪਰ ਕੇ ਇਕੱਠੇ ਹੋਏ ਹਾਂ।
ਇਹ ਬਹੁਤ ਵੱਡੀ ਗੱਲ ਹੈ। ਸਾਨੂੰ ਗੁਰੂ ਸਾਹਿਬ ਏਰੀਏ 'ਚ ਇਹੋ ਜਿਹੀਆਂ ਐਕਸ਼ਨ ਕਮੇਟੀਆਂ ਬਣਾਉਣੀ ਚਾਹੀਦੀਆਂ ਜੇ ਬਚਣਾ ਤੇ ਕਿਸੇ ਤੇ ਵੀ ਜ਼ੁਲਮ ਹੋ ਜੇ, ਕਿਸੇ ਦੀ ਜ਼ਮੀਨ ਤੇ ਕਬਜ਼ਾ ਹੋ ਜੇ, ਕਿਸੇ ਦੇ ਘਰ ਤੇ ਕਬਜ਼ਾ ਹੋ ਜੇ, ਕਿਸੇ ਸੋਸ਼ਲ ਮੀਡੀਆ ਤੇ ਜ਼ੁਲਮ ਕਰ ਦਿੱਤਾ ਜਾਵੇ, ਸਾਨੂੰ ਫਰੰਟ ਇਕੱਠੇ ਹੋਣਾ ਚਾਹੀਦਾ ਮੀਟਿੰਗ ਕਰਕੇ ਤੇ ਉਹਦਾ ਢੁਕਵਾਂ ਜਵਾਬ ਜਮਹੂਰੀਅਤ ਦੇਣਾ ਚਾਹੀਦਾ। ਇਸ ਕਰਕੇ ਇਹ ਅੱਜ ਗੁੰਡਾਗਰਦੀ ਦਾ ਰਾਜ ਹੈ, ਇਸ ਨੂੰ ਠੱਲ ਪੈਣੀ ਚਾਹੀਦੀ ਹੈ।
ਜੇ ਗੱਲ ਕਰੀਏ ਜਸ਼ਨ ਬਾਵਾ ਦੀ, ਜਸ਼ਨ ਬਾਵਾ ਹਾਲਾਂਕਿ ਉਹ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਸੀ ਤੇ ਆਮ ਆਦਮੀ ਪਾਰਟੀ ਦੇ MLA ਦੇ ਪੀਏ ਦੇ ਵੱਲੋਂ ਉਹਨੂੰ ਧਮਕਾਇਆ ਜਾਂਦਾ। ਕਿਵੇਂ ਦੇਖਦੇ ਹੋ ਕਿ ਇਹ ਭ੍ਰਿਸ਼ਟਾਚਾਰ ਜਾਂ ਇਹ ਸਭ ਖਤਮ ਹੋ ਗਿਆ ਪੰਜਾਬ ਵਿੱਚ?
ਅਣਖੀ ਬੰਦਿਆਂ ਦਾ ਇਹੀ ਹਾਲ ਰਹੂਗਾ। ਜਿਹੜੇ ਅਣਖੀ ਬੰਦੇ ਜਦੋਂ ਬੋਲਣ, ਉਹ ਸਮਾਜ 'ਚ ਜਿਹੜੀ ਵਧੀਕੀ ਹੁੰਦੀ ਹੈ ਉਹਦੇ ਖਿਲਾਫ ਬੋਲਣ, ਉਹਦੇ ਤੇ ਜ਼ਬਰ ਹੁੰਦਾ। ਅਣਖੀ ਬੰਦੇ ਆਪਦੀ ਪਾਰਟੀ ਦੇ ਵਿੱਚ ਬੈਠ ਕੇ ਬੋਲਣ, ਜੁਰਤ ਨਾ ਬੋਲਣ, ਅਣਖ ਨਾ ਬੋਲਣ, ਉਹਦਾ ਵੀ ਇਹ ਹਾਲ ਹੁੰਦਾ। ਅਣਖੀ ਬੰਦੇ ਜਿਹੜੇ ਹੁੰਦੇ ਆ ਨਾ, ਉਹ ਨਸ਼ੇ ਵਿਰੁੱਧ ਕੁੱਦਣ, ਉਹਦਾ ਵੀ ਹਾਲ ਹੈ। ਅਣਖੀ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੇ ਵਿਰੁੱਧ ਕੁੱਦਣ, ਉਹਦਾ ਵੀ ਹਾਲ ਹੁੰਦਾ। ਇਸ ਕਰਕੇ ਇਹ ਪਾਰਟੀ ਦਾ ਸਵਾਲ ਨਹੀਂ, ਅਣਖੀ ਬੰਦਿਆਂ ਦਾ ਸਵਾਲ ਹੈ। ਅਣਖੀ ਬੰਦਿਆਂ ਦੀ ਕੋਈ ਗੱਲ ਨਹੀਂ ਹੈ ਪਾਰਟੀਆਂ 'ਚ, ਅਣਖੀ ਬੰਦਿਆਂ ਨੂੰ ਸਾਰੇ ਦਬਾਉਣਾ ਚਾਹੁੰਦੇ ਆ। ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਕਿਉਂ ਸ਼ਹੀਦ ਕੀਤੇ ਬਈ, ਕਿਉਂ ਕੀਤੇ ਆ? ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਕੌਣ ਸੀਗੇ? ਤੇ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਐਡਾ ਜ਼ੁਲਮ ਕਿਉਂ ਕੀਤਾ ਹੈ? ਕਿਉਂ ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਅੱਗ ਲਾਇਆ? ਕੀ ਹੈ ਅਣਖ? ਉਹ ਕਿਉਂ ਉਹ ਇੱਕ ਕਰਦੀ ਹੈ ਸਾਰਿਆਂ ਨੂੰ, ਉਹ ਇੱਕ ਕਰਦੀ ਹੈ। ਇਹ ਅਣਖ ਦੇ ਖਿਲਾਫ ਇਹ ਆਵਾਜ਼ ਉਠਾਉਂਦੇ, ਅਖੀਰ ਦੇ ਵਿੱਚ ਅਣਖੀ ਬੰਦਿਆਂ ਦੀ ਗੱਲ ਹੁੰਦੀ ਹੈ। ਇਹ ਹੁੰਦੀ ਰਹੂਗੀ, ਚੜ੍ਹਦੀ ਕਲਾ ਤੇ ਅਸੀਂ ਸਾਰੇ ਰਵਾਂਗੇ ਤੇ ਇਨਸਾਫ ਮਿਲਾਂਗੇ। ਜਸ਼ਨ ਨੂੰ ਤਾਂ ਨਹੀਂ ਮੋੜ ਸਕਦੇ, ਉਹਦੇ ਲਈ ਜਦੋਜਹਿਦ ਤਾਂ ਕਰਦੇ ਰਵਾਂਗੇ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਜਸ਼ਨ ਕੋਈ ਹੋਰ ਨਾ ਭੇਟ ਚੜ੍ਹ ਜਾਵੇ, ਉਸ ਨੂੰ ਬਚਾਇਆ ਜਾ ਸਕੇ। ਅਠੱਤਰ ਸਾਲ ਤੋਂ ਲੜ ਰਹੇ ਹਾਂ, ਇਸ ਕਰਕੇ ਇਹ ਜਿਹੜੀ ਸਿਆਸਤ ਕਰਤੀ ਹੈ, ਸਾਨੂੰ ਸਿਆਸਤ ਬਦਲਣੀ ਪਊਗੀ। ਆਪਾਂ ਕਹਿੰਦੇ ਨਾ ਸਿਆਸਤ ਨਾ ਕਰੋ ਜੀ, ਇੱਥੇ ਸਿਆਸਤ ਨਾ ਕਰੋ, ਸਿਆਸਤ ਨਾ ਕਰੋ। ਸਿਆਸਤ ਨੇ ਤਾਂ ਪੰਗਾ ਪਾਇਆ। ਜਿੰਨਾ ਚਿਰ ਸੱਚੀ ਸੱਚੀ ਸਿਆਸਤ ਨਹੀਂ ਨਾ ਕਰਦੇ, ਓਨਾ ਚਿਰ ਗੱਲ ਨਹੀਂ ਬਣਨੀ ਤੁਨੀ। ਇਹੋ ਜਿਹੀ ਸਿਆਸਤ ਕਰੀ ਜਾਇਆ ਜੇ। ਅੱਜ ਅੱਜ ਜਸ਼ਨ ਹੋ ਗਿਆ, ਕਦੇ ਇਹ ਜਸ਼ਨ ਬਣ ਜੂਗਾ, ਕਦੇ ਲਾਲਦੀਪ ਜਸ਼ਨ ਬਣ ਜੂਗਾ, ਕਦੇ ਗੁਰਕੀਰਤਨ ਜਸ਼ਨ ਬਣ ਜੂਗਾ, ਕਦੇ ਮੈਂ ਬਣ ਜੂਗਾ, ਕਦੇ ਤੁਸੀਂ ਬਣ ਜਾਓਗੇ। ਇਹ ਜਸ਼ਨ ਇਹੋ ਜਿਹੇ ਅਨੇਕਾਂ ਬਣੇ ਆ ਤੇ ਬਣਦੇ ਰਹਿਣਗੇ। ਸਾਨੂੰ ਜਦੋਜਹਿਦ ਕਰਨਾ ਚਾਹੀਦਾ। ਤੇ ਮੈਂ faujasinghsarari ਨੂੰ ਵੀ ਕਹਿਣਾ, ਤੁਰੰਤ ਤੂੰ ਆਪ ਹੀ ਕਹਿ ਕੇ ਇਹੋ ਜਿਹੇ ਮਾਹੌਲ ਖਰਾਬ ਨਾ ਕਰ ਪੰਜਾਬ ਦਾ ਮਾਹੌਲ। ਇੱਕ ਤਾਂ ਸਾਡਾ ਬੱਚਾ ਮਾਰ ਲਿਆ, ਇੱਕ ਸੜਕਾਂ 'ਤੇ ਬਿਠਾਤਾ, ਮਾਂ ਪਿਓ ਰੁਲਦੇ ਫਿਰਦੇ ਆ, ਹੈਂ। ਇਹ ਪੰਜਾਬ ਦਾ ਮਾਹੌਲ ਖਰਾਬ ਕਰਿਆ, ਅਸੀਂ ਪੰਜਾਬ ਦਾ ਮਾਹੌਲ ਠੀਕ ਕਰਨਾ ਚਾਹੁੰਦੇ ਹਾਂ।
MLA ਸਾਹਿਬ ਦਾ ਵੀ ਬਿਆਨ ਆਉਂਦਾ ਕਿ MLA ਸਾਹਿਬ ਕਹਿੰਦੇ ਅਸੀਂ ਪਰਿਵਾਰ ਦੇ ਨਾਲ ਆ, ਹਾਲਾਂਕਿ ਇਹ ਜਥੇਬੰਦੀਆਂ ਐਵੇਂ ਸਿਆਸੀ ਰੋਟੀਆਂ ਸੇਕ ਰਹੀਆਂ ਨੇ।
ਜੇ ਸਿਆਸੀ ਤੁਸੀਂ ਵੀ ਇੱਥੇ ਆ ਕੇ ਸਿਆਸਤ ਦੀ ਗੱਲ ਦੱਸ ਦਿਓ। ਇਹ ਤਾਂ ਸਿਆਸੀ ਰੋਟੀਆਂ ਸੇਕਦੇ ਆ, ਨਾ ਤਾਂ MLA ਦੀ ਚੋਣਾਂ ਨੂੰ, ਨਾ ਕੋਈ MLA ਦੀ ਐਮਪੀ ਦੀ ਚੋਣ ਹੈ, ਹਜੇ ਦੋ ਢਾਈ ਸਾਲ ਪਏ ਆ। ਹੁਣ ਤਾਂ ਜਸ਼ਨ ਨੂੰ ਤੁਸੀਂ ਨਾ ਮਰਨ ਲਈ ਮਜਬੂਰ ਕਰਦੇ, ਲੋਕ ਨਾ ਇਕੱਠੇ ਹੁੰਦੇ। ਇਹਦਾ ਧੁਰਾ ਕੌਣ ਹੈ?
ਜੇ ਉਹਦੀ ਖੁਦਕੁਸ਼ੀ ਹੋਈ ਤੇ ਤਾਂ ਹੀ ਲੋਕ ਸੜਕਾਂ ਤੇ ਆਏ। ਸਿਆਸਤ ਤਾਂ ਤਾਂ ਹੋਵੇ ਐਵੇਂ ਲੋਕ ਇੱਥੇ ਸੜਕਾਂ ਤੇ ਆ ਕੇ ਬਹਿ ਜਾਣ ਤੇ ਮੁਰਦਾਬਾਦ ਕਰਨ, ਤੇ ਜੇ ਕਹਿਣ ਬਈ ਤੁਸੀਂ ਤਾਂ ਐਂ ਕਰਨ ਲੱਗੇ, ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗੇ ਹੋ। ਇਹ ਤਾਂ ਤੁਸੀਂ ਜਦੋਂ ਤੁਹਾਡੇ ਰਾਜ ਦੇ ਵਿੱਚ ਤੁਸੀਂ ਚੁੱਪ ਕਰਕੇ ਨਾਲ ਦੀ ਨਾਲ ਪਰਚਾ ਦਰਜ ਕਰਕੇ ਪਰਿਵਾਰ ਨੂੰ ਇਨਸਾਫ ਦਵਾਉਣ ਦੇ ਟੇਬਲ ਤੇ ਕਹਿੰਦੇ, ਅੱਜ ਤੋਂ ਸੜਕ ਤੇ ਨਾ ਕਿਸੇ ਨੂੰ ਆਉਣਾ ਪੈਂਦਾ, ਨਾ ਇੰਨਾ ਨੁਕਸਾਨ ਹੁੰਦਾ, ਨਾ ਉਥਲ ਪੁਥਲ ਹੁੰਦੀ। ਇਹ ਤਾਂ ਤੁਸੀਂ ਸਾਰਾ ਕੁਝ ਕਰਾਇਆ, ਮਰਵਾਉਣ ਵਾਲੇ ਵੀ ਤੁਸੀਂ, ਧਰਨੇ ਲਈ ਮਜਬੂਰ ਕਰਨ ਵਾਲੇ ਵੀ ਤੁਸੀਂ, ਤੇ ਫਿਰ ਇਹਨੂੰ ਸਿਆਸੀ ਰੰਗਤ ਦੇਣ ਵਾਲੇ ਵੀ ਤੁਸੀਂ। ਇਸ ਕਰਕੇ ਥੋੜ੍ਹਾ ਜਿਹਾ ਲਿਆਕਤ ਤੋਂ ਕੰਮ ਲੈਣਾ ਚਾਹੀਦਾ। ਰੱਬ ਦੇ ਕਰੇ ਦੇਰ ਨਹੀਂ ਹੁੰਦਾ, ਨਹੀਂ ਹੁੰਦਾ ਨਾ ਅੰਧੇਰ ਹੋਵੇ, ਥੋੜ੍ਹਾ ਜਿਹਾ ਦੇਰ ਤਾਂ ਹੋ ਜਾਂਦਾ, ਅੰਧੇਰ ਨਹੀਂ ਹੁੰਦਾ। ਹਾਂਜੀ,
ਕਿਵੇਂ ਦੇਖਦੇ ਹੋ ਇਹ ਧਰਨਾ ਲਾਉਣ ਦੇ ਨਾਲ ਜਸ਼ਨ ਨੂੰ ਇਨਸਾਫ, ਪਰਿਵਾਰ ਨੂੰ ਇਨਸਾਫ ਮਿਲੇਗਾ?
ਵੇਖੋ ਜੀ, ਅਸੀਂ ਜੱਦੋ ਜਹਿਦ ਤਾਂ ਕਰੀ ਜਾਂਦੇ ਹਾਂ, ਕਰੀ ਚੱਲਾਂਗੇ। ਹੋਰ ਤਾਂ ਦੱਸਦੇ ਨਹੀਂ, ਜੇ ਪੰਜਾਬ ਦੇ ਲੋਕਾਂ ਨੇ ਬਦਲ ਲਿਆਂਦਾ ਸਹੀ ਤੇ ਫੇਰ ਤਾਂ ਵੱਲ ਦੱਸ ਦਿਆਂਗੇ ਕਿਵੇਂ ਹੁੰਦਾ। ਅਸੀਂ ਤਾਂ ਭਰਾਵਾ ਆਪ ਅਠੱਤਰ ਸਾਲ ਤੋਂ ਸੜਕਾਂ ਤੇ ਰੁਲ ਰਹੇ ਹਾਂ, ਸੰਗਤਾਂ ਦੀਆਂ ਲੜਾਈਆਂ ਅੱਜ ਤੱਕ ਲੜ ਰਹੇ ਹਾਂ, ਲੜੀ ਜਾਂਦੇ ਹਾਂ, ਲੜੀ ਜਾਂਦੇ ਹਾਂ, ਲੜੀ ਜਾਂਦੇ ਹਾਂ। ਅਸੀਂ ਉਸ ਵੇਲੇ ਦੀਆਂ ਲੜਾਈਆਂ ਲੜਦੇ ਹਾਂ ਜਦੋਂ ਬੰਦਾ ਕੋਈ ਬਾਹਰ ਨਹੀਂ ਸੀ ਨਿਕਲਦਾ, ਪੁਲਿਸ ਦੇ ਥਾਣੇ ਦੀ ਕੋਲ ਦੀ ਨਹੀਂ ਸੀ ਲੰਘਦਾ, ਉਸ ਵੇਲੇ ਦੀਆਂ ਲੜਾਈਆਂ ਲੰਘਦੇ ਆ। ਅੱਜ ਤਾਂ ਜਮਹੂਰੀਅਤ ਤੇ ਸੋਸ਼ਲ ਮੀਡੀਆ ਆ ਗਿਆ। ਅੱਗੇ ਬੰਦਾ ਚੱਕ ਲੈ ਜਾਂਦੇ ਸੀ ਤੇ ਦੱਸਦਾ ਹੀ ਨਹੀਂ ਸੀ। ਮੇਰੇ ਬਾਪ ਨੂੰ ਘਰੋਂ ਚੱਕ ਕੇ ਲੈ ਗਏ ਸੀ ਤੇ ਛੇ ਮਹੀਨੇ ਲੱਭਿਆ ਨਹੀਂ ਸੀ ਕਿੱਥੇ ਹੈ। ਛੇ ਮਹੀਨਿਆਂ ਬਾਅਦ ਪਤਾ ਲੱਗਿਆ ਸੀ ਉਹ ਕਿੱਥੇ ਹੈ। ਜਦੋਂ ਮੈਨੂੰ ਚੱਕ ਕੇ ਲੈ ਗਏ ਨਾ ਜਗਰਾਉਂ ਤੋਂ, ਜਥੇਦਾਰ ਕੌਂਕੇ ਨੂੰ ਸ਼ਹੀਦ ਕੀਤਾ, ਪਾੜਤਾ ਲੱਤਾਂ, ਤੇ ਪਤਾ ਕਿੰਨੇ ਦਿਨਾਂ ਬਾਅਦ ਲੱਭਿਆ ਸੀ। ਇਸ ਕਰਕੇ ਹੁਣ ਤਾਂ ਸਵੇਰੇ ਗੱਲ ਉੱਠ ਖੜਦੀ ਆ। ਬੜੀ ਵੱਡੀ ਲੜਾਈ ਲੜੀ ਆ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕੂੜ ਨਖੁੱਟੇ ਨਾਨਕ ਓੜ ਸੱਚ ਰਹੀ, ਸੱਚ ਰਹਿਣਾ ਰਹਿਣਾ। ਤੇ ਮੈਂ ਜਥੇਬੰਦੀਆਂ ਨੂੰ ਕਹਿਣਾ ਇਕੱਠੇ ਰਿਹਾ, ਇਕੱਠੇ ਰਿਹਾ ਜੇ, ਜਸ਼ਨ ਨੂੰ ਨਹੀਂ ਸੀ ਮੋੜ ਨਹੀਂ ਸਕਦੇ। ਅਸੀਂ ਵਾਰੀ ਵਾਰੀ ਕਹੀ ਜਾਣਾ ਕਿ ਹੋਰ ਇਹੋ ਜਿਹਾ ਜਸ਼ਨ ਨਾ ਕੋਈ ਬਣਾ ਦੇਣ। ਇਸ ਕਰਕੇ ਤੁਸੀਂ ਜਿਹੜਾ ਜੱਦੋ-ਜਹਿਦ ਕਰ ਰਹੇ ਹੋ ਸੋਸ਼ਲ ਮੀਡੀਆ ਵਾਲੇ, ਤੁਹਾਡੇ ਅੱਗੇ ਵੀ ਸਿਰ ਝੁਕਦਾ। ਐਸ ਵਰਦੀ ਅੱਗ ਦੇ ਵਿੱਚ ਜਿੱਥੇ ਕਾਨੂੰਨ ਦਾ ਕਤਲ ਹੋਵੇ ਤੇ ਜਿੱਥੇ ਕਹਿ ਦੇਣ ਆ ਜਿਹੜਾ ਜੀ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਆ ਨਾ, ਤੇ ਨਸ਼ੇ ਦੋਨੇ ਵਿਕ ਰਹੇ ਆ। ਜੇ ਮੁੱਖ ਮੰਤਰੀ ਇੱਕ ਇੱਕ ਪਰੇਡ ਕਰੇ ਕਿੱਥੇ ਆ ਕੇ ਜ਼ਿਲ੍ਹੇ 'ਚ ਕਿ ਮੈਂ ਯੁੱਧ ਲਈ ਚੱਲਿਆ, ਉੱਥੇ ਬੰਦੇ ਇਕੱਠੇ ਕਰਨ, ਇਹ ਯੁੱਧ ਥੋੜ੍ਹੀ ਡਰਾਮਾ ਹੈ। ਮੁੱਖ ਮੰਤਰੀ ਜਿਹਦਾ ਮਤਲਬ ਚਾ ਪਾਵਰ ਹੀ ਨਹੀਂ। ਜਿਹੜਾ ਕੰਮ ਥਾਣੇ ਦਾ ਐਸਐਚਓ ਕਰ ਸਕਦਾ ਨਾ, ਉਹ ਮੁੱਖ ਮੰਤਰੀ ਕਰਨ ਤੇ ਲੱਗਿਆ ਹੋਇਆ। ਮੁੱਖ ਮੰਤਰੀ ਦੀ ਜਾਨ ਹੋਵੇ, ਹਦਾਇਤ ਕੀਤੀ ਹੋਵੇ, ਡੀਜੀਪੀ ਨੂੰ ਕਿਹਾ ਹੋਵੇ, ਚੀਫ ਸੈਕਟਰੀ ਨੂੰ ਕਿਹਾ ਵੀ ਤੜਕੇ ਨੂੰ ਨਸ਼ਾ ਬੰਦ ਹੋਣਾ ਚਾਹੀਦਾ, ਆਪਦਾ ਹਿਸਾਬ ਲਾ ਲਿਆ ਜੇ, ਨਸ਼ਾ ਤਾਂ ਸਵੇਰ ਨੂੰ ਬੰਦ ਹੋ ਜਾਵੇ। ਇਹ ਤਾਂ ਸਾਰੇ ਡਰਾਮਾ ਨਸ਼ਿਆਂ ਵਿਰੁੱਧ ਯੁੱਧ, ਯੁੱਧ ਸਿੱਧਾ ਇੱਕ ਫੋਨ ਜਵਾਬ ਦੇ ਚੀਫ ਸੈਕਟਰੀ ਤੇ ਡੀਜੀਪੀ ਕਹਿੰਦਾ ਬੰਦ ਨਸ਼ਾ ਸਵੇਰੇ ਸਵੇਰੇ ਹੋ ਜਾਣਾ। ਇਸ ਕਰਕੇ ਬੰਦ ਬੰਦ ਨਹੀਂ ਕਰਾ ਰਹੇ, ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਰਹੇ।
ਧੰਨਵਾਦ ਜੀ।